ਮਾਂ ਬਗਲਾਮੁਖੀ ਧਾਮ ਲੁਧਿਆਣਾ ਵਿਖੇ ਅੱਜ ਤੋਂ 243 ਘੰਟੇ ਦੇ ਅਖੰਡ ਮਹਾਯਗ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸਾਡੇ ਨਾਲ ਮਹੰਤ ਪ੍ਰਵੀਨ ਚੌਧਰੀ ਜੀ ਮੌਜੂਦ ਨੇ। ਅੱਜ ਤੋਂ ਸ਼ੁਰੂਆਤ ਹੋਣ ਜਾ ਰਹੀ ਹੈ, ਕਿਸ ਤਰ੍ਹਾਂ ਦੀ ਰਹੇਗੀ ਰੂਪਰੇਖਾ, ਕੀ ਕਰ?
ਮਾਂ ਬਗਲਾਮੁਖੀ ਧਾਮ ਪੱਖੋਵਾਲ ਰੋਡ ਤੇ ਹਰ ਸਾਲ ਦੀ ਤਰ੍ਹਾਂ ਜਿੱਦਾਂ ਜਿੱਦਾਂ ਮਹਾਰਾਣੀ ਦਾ ਆਦੇਸ਼ ਹੁੰਦਾ ਹੈ, ਯੱਗ ਦੀ ਆਪਣਾ ਸਥਾਪਨਾ ਕਰਾ ਕੇ ਆਯੋਜਨ ਕੀਤਾ ਜਾਂਦਾ ਹੈ। ਇਸ ਯੱਗ ਦੀ ਜਿਹੜੀ ਅਧਿਅਕਸ਼ਤਾ ਮਾਂ ਬਗਲਾਮੁਖੀ ਖੁਦ ਕਰਦੀ ਹੈ। ਇਸ ਸਾਲ ਦਾ ਜਿਹੜਾ ਯੱਗ ਹੈ 11 ਫਰਵਰੀ ਤੋਂ ਲੈ ਕੇ 21 ਫਰਵਰੀ ਤੱਕ ਹੈਗਾ। ਅੱਜ ਦੇ 11 ਤਰੀਕ ਦੇ ਦਿਨ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ, ਕੁਝ ਸਮੇਂ ਬਾਅਦ ਹੀ ਹੋਣੀ, ਔਰ ਇਹ 21 ਫਰਵਰੀ ਰਾਤ ਦੇ 8 ਵਜੇ ਤੱਕ ਚੱਲੇਗਾ, ਲਗਭਗ 243 ਘੰਟੇ। ਜਦੋਂ ਪੂਰੇ 243 ਘੰਟੇ ਹੋ ਜਾਣਗੇ, ਜਦੋਂ ਯੱਗ ਦੀ ਅਗਨੀ ਪ੍ਰਜਵਲਿਤ ਹੋਏਗੀ, ਉਸ ਤੋਂ ਬਾਅਦ ਹੀ ਪੂਰਨ ਆਹੂਤੀ ਪੈਂਦੀ। ਦਿਨ ਰਾਤ ਅਖੰਡ ਮਹਾਯੱਗ ਹੈ, ਪੂਰਾ ਦਿਨ ਰਾਤ ਇਹ ਯੱਗ ਚੱਲਣਾ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਇਹ ਆਪਸੀ ਭਾਈਚਾਰਕ ਸਾਂਝ ਨੂੰ ਸਮਰਪਿਤ ਹੈ। ਦੇਸ਼ ਹਿੱਤ ਲਈ, ਜਨ ਹਿੱਤ ਲਈ ਇਹ ਕਾਰਜ ਕੀਤਾ ਜਾਂਦਾ ਹੈ। ਤੁਹਾਡੇ ਸਾਰੇ ਸਾਡੇ ਲਈ ਜਜਮਾਨ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ।
ਹਰ ਸਾਲ ਜਿਹੜਾ ਵਾ ਇਸ ਯੱਗ ਦਾ ਸਮੇਂ ਦੇ ਵਿੱਚ ਬੜ੍ਹੋਤਰੀ ਹੋ ਰਹੀ ਹੈ, ਤਾਂ ਲਗਾਤਾਰ ਇਹ ਯੱਗ 72 ਘੰਟੇ ਤੋਂ ਸ਼ੁਰੂ ਹੋ ਕੇ 243 ਘੰਟੇ ਦਾ ਹੋ ਚੁੱਕਾ ਵਾ। ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚ ਰਹੀ ਹੈ, ਕਿਸ ਤਰ੍ਹਾਂ ਦੀ?
ਦੇਖੋ, ਜਦੋਂ ਸੰਕਲਪ 72 ਘੰਟੇ ਦਾ ਲਿਆ ਸੀ, ਸ਼ੁਰੂਆਤ ਕੀਤੀ, ਉਦੋਂ ਮਨ 'ਚ ਇੱਕ ਸੰਕਲਪ ਆਇਆ ਵੀ ਇੱਕ ਐਸਾ ਸਥਾਨ ਬਣੇ ਜੋ ਲੋਕਾਂ ਦਾ ਹੋਵੇ, ਜਿੱਥੇ ਪਬਲਿਕ ਆ ਕੇ ਇਹ ਹੱਕ ਜਤਾ ਸਕੇ ਵੀ ਉਹਨਾਂ ਦਾ ਹੈਗਾ। ਜਿਉਂ-ਜਿਉਂ ਸਮਾਂ ਬਦਲਦਾ ਗਿਆ, ਸੰਗਤ ਵੱਧਦੀ ਰਹੀ। ਦੇਖੋ, 772 ਘੰਟੇ ਤੱਕ ਦਾ ਸੰਕਲਪ ਹੈ ਮਾਂ ਬਗਲਾਮੁਖੀ ਪਰਿਵਾਰ ਦਾ। ਹਰ ਸਾਲ 18 ਘੰਟੇ, 9 ਘੰਟੇ ਜਾਂ 27 ਘੰਟੇ, ਜੋ ਮਾਂ ਦਾ ਆਦੇਸ਼ ਹੋਏਗਾ, ਹਰ ਸਾਲ ਵੱਧਦੇ ਜਾਣਾ। ਇਹ ਸਫ਼ਰ ਹੁਣ ਸ਼ੁਰੂਆਤ ਹੋਈ ਹੈ, ਹਜੇ ਮੰਜ਼ਿਲ ਬਹੁਤ ਦੂਰ ਹੈ। ਔਰ ਚਾਰ ਲੋਕਾਂ ਦਾ ਸਫ਼ਰ ਅੱਜ ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਬਣ ਚੁੱਕਿਆ ਹੈ।
ਤਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਵੱਧ ਰਿਹਾ ਹੈ, ਲੋਕਾਂ ਦੀ ਗਿਣਤੀ ਵੀ ਵੱਧ ਰਹੀ ਹੈ, ਲੋਕ ਦੇਸ਼ ਵਿਦੇਸ਼ ਤੋਂ ਪਹੁੰਚ ਰਹੇ ਨੇ। ਇਸ ਵਾਰ ਜਿਹੜਾ ਵਾ ਨਵਾਂ ਹਵਨ ਯੱਗ ਵੀ ਬਣਾਇਆ ਗਿਆ ਵਾ, ਕਿਸ ਤਰ੍ਹਾਂ ਦੇ?
ਨਵਾਂ ਹਵਨ ਕੁੰਡ ਬਹੁਤ ਵੱਡਾ ਬਣਿਆ, ਪਿਛਲੇ ਸਾਲਾਂ ਨਾਲੋਂ 4 ਗੁਣਾ ਵੱਡਾ।
ਇਤਿਹਾਸ ਦੇ ਵਿੱਚ ਮੇਰੇ ਖਿਆਲ ਨਾਲ ਮੈਂ ਤਾਂ ਕਿਤੇ ਨਹੀਂ ਦੇਖਿਆ 13 ਫਿਟ ਬਾਈ 13 ਫਿਟ ਦਾ ਯੱਗ ਕੁੰਡ ਹੋਏਗਾ ਔਰ ਜਿਹੜਾ ਯੱਗ ਖੇਤਰ ਹੈ 108 ਬਾਈ 108 ਦਾ ਸਕੇਅਰ ਅਸ਼ਟਕੋਣ 16 ਸਤੰਭ, ਜੋ ਵੈਦਿਕ ਦੇ ਹਿਸਾਬ ਨਾਲ ਆਪਣੇ ਵੇਦਾਂਤ ਵਿੱਚ ਜਿਹਦਾ ਵਰਣਨ ਆਉਂਦਾ ਹੈ, ਉਹਦੀ ਪੂਰੀ ਚੀਜ਼ ਦੀ ਸਮੀਖਿਆ ਕਰਕੇ ਹੋਏ ਉਸੇ ਤਰੀਕੇ ਨਾਲ ਸਥਾਪਨਾ ਕਰਾਈ ਗਈ ਹੈ। ਔਰ ਸਾਨੂੰ ਵੱਡੀ ਗੱਲ ਇੱਕ ਐਡਾ ਵੱਡਾ ਕੁੰਡ 13 ਬਾਈ 13 ਦਾ ਮੈਂ ਅੱਜ ਤੱਕ ਕਦੀ ਨਹੀਂ ਸੁਣਿਆ। ਉਹ ਮਾਂ ਦੀ ਆਸ਼ੀਰਵਾਦ ਨਾਲ, ਕਿਉਂਕਿ ਮਾਂ ਅਧਿਅਕਸ਼ਤਾ ਕਰੀ ਹੈ, ਆਦਿ ਸ਼ਕਤੀ ਆਦਿ ਬਾਣੀ ਜਗਤ ਜਨਨੀ ਜਗਦੰਬਾ ਮੇਰੀ ਮਾਂ ਬਗਲਾ ਮੁਖੀ ਇਹਦੀ ਅਧਿਅਕਸ਼ਤਾ ਕਰੀਏ, ਤਾਂ ਜਦੋਂ ਕੋਈ ਵੱਡੀ ਅਧਿਅਕਸ਼ਤਾ ਹੋਵੇ ਤਾਂ ਸਥਾਨ ਵੀ ਵੱਡਾ ਹੁੰਦਾ ਤੇ ਲੋਕਾਂ ਨੂੰ ਵੱਡਿਆਂ ਨੂੰ ਬੈਠਣ ਦੀ ਵਿਵਸਥਾ ਮਿਲਦੀ।
ਕਹਿੰਦੇ ਮਾਂ ਆਪ ਵਿਰਾਜਮਾਨ ਹੁੰਦੀ ਹੈ ਜਦੋਂ ਹਵਨ ਜਗ ਚੱਲਦਾ ਵਾ, ਮਾਂ ਆਪ ਜਿਹੜਾ ਵਾ ਇੱਥੇ ਵਿਰਾਜਮਾਨ।
ਇਹ ਧਾਮ ਮਾਂ ਦਾ ਹੈ, ਜਦੋਂ ਮਾਂ ਦਾ ਘਰ ਉਹਨਾਂ ਤੋਂ ਵਿਰਾਜ ਹੋ ਕੇ ਰਹਿਣਾ ਪਏਗਾ। ਔਰ ਯੱਗ ਦੀ ਮੈਂ ਬਾਰ-ਬਾਰ ਗੱਲ ਹੈ, ਇੱਥੇ ਕਿਸੇ ਵਿਅਕਤੀ ਵਿਸ਼ੇਸ਼ ਦਾ ਮੇਰਾ ਵੀ ਕੋਈ ਯੋਗਦਾਨ ਨਹੀਂ, ਮੈਂ ਵੀ ਬਾਕੀ ਸੇਵਕਾਂ ਦੀ ਤਰ੍ਹਾਂ ਸੇਵਾ ਕਰਦਾ। ਇੱਥੇ ਸਿਰਫ ਤੇ ਸਿਰਫ ਜੇ ਕੋਈ ਚੀਜ਼ ਦੀ ਅਧਿਅਕਸ਼ਤਾ ਕੋਈ ਕਰ ਸਕਦਾ ਇਸ ਧਾਮ ਦੀ, ਉਹ ਮਾਂ ਬਗਲਾ ਹੀ ਕਰ ਸਕਦੀ ਹੈ, ਕਿਉਂਕਿ ਬਹੁਤ ਵੱਡਾ ਇਹ ਸਥਾਨ ਹੋ ਗਿਆ। ਲੱਖਾਂ ਲੋਕ, ਲੱਖਾਂ ਦੀ ਤਾਦਾਦ 'ਚ ਲੋਕ ਆ ਕੇ ਆਹੂਤੀ ਪਾਉਂਦੇ ਨੇ, ਲੰਗਰ ਵਿਵਸਥਾ ਹੈ ਔਰ ਇੰਨਾ ਜ਼ਿਆਦਾ ਡਿਸਿਪਲਨ ਸਾਡੇ ਧਾਮ 'ਚ ਰੱਖਿਆ ਜਾਂਦਾ ਹੈ, ਮਰਿਆਦਾ ਨੂੰ ਰੱਖ ਕੇ। ਤੁਸੀਂ ਦੇਖਿਆ ਹੋਗਾ ਸਾਰਿਆਂ ਦੇ ਸਿਰਾਂ 'ਤੇ ਪੀਲੇ ਪਟਕੇ, ਤੁਹਾਡੇ ਵੀ ਸਿਰ 'ਤੇ ਪੀਲਾ ਪਟਕਾ ਪਾਇਆ। ਇੱਕ ਮਰਿਆਦਾ ਕਾਇਮ ਕੀਤੀ ਹੈ ਵੀ ਸਾਰੇ ਅਸੀਂ ਇੱਕ ਸਮਾਨ ਹੈਗੇ ਹਾਂ ਔਰ ਸਮਾਨਤਾ ਨੂੰ ਲੈ ਕੇ, ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਅਸੀਂ ਇਕਜੁੱਟ ਹੋ ਕੇ ਚੱਲਣ ਨੂੰ ਤਿਆਰ ਹਾਂ।
ਕਹਿੰਦੇ ਨੇ ਕਿ ਅਗਰ ਸੱਚੇ ਮਨ ਨਾਲ ਕੁਝ ਵੀ ਇਸ ਧਾਮ ਤੇ ਆ ਕੇ ਕੋਈ ਵੀ ਮੰਨਤ ਮੰਗਦਾ ਹੈ ਤਾਂ ਉਸ ਦੀ ਪੂਰੀ ਹੁੰਦੀ ਹੈ।
ਤੁਸੀਂ ਸੱਚਾ ਮਨ ਝੂਠਾ ਮਨ ਤਾਂ ਮੈਨੂੰ ਪਤਾ ਨਹੀਂ, ਮੈਨੂੰ ਇੰਨਾ ਵੀ ਤੁਸੀਂ ਭਾਵ ਨਾਲ ਇੱਥੇ ਆ ਜਾਓ, ਮੇਰਾ ਪੂਰਨ ਯਕੀਨ ਹੈ ਮਾਂ ਨੂੰ ਅਸੀਂ ਮੰਗਣਾ ਨਹੀਂ ਸਾਨੂੰ ਆਉਂਦਾ, ਮਾਂ ਦੇਣ ਲੱਗੇ ਦੇਰ ਨਹੀਂ ਕਰਦੀ। ਦੇਖੋ 2014 'ਚ 4 ਲੋਕਾਂ ਨੇ ਜੇ ਸੰਕਲਪ ਲਿਆ ਹੋਵੇ, ਅੱਜ 1000 ਦੇ ਕਰੀਬ ਸੇਵਾਦਾਰ ਸੇਵਾ 'ਚ ਖੜ੍ਹੇ ਨੇ ਜਿਹੜੇ 24 ਘੰਟੇ ਸੇਵਾ ਕਰਨਗੇ। 1000 ਦੀ ਸੰਖਿਆ ਲੋਕਾਂ ਕੋਲ ਆਪਣੇ ਪ੍ਰੋਗਰਾਮ 'ਤੇ ਇਕੱਠੀ ਨਹੀਂ ਹੁੰਦੀ ਔਰ ਲੱਖਾਂ ਲੋਕਾਂ ਦੇ ਆਗਮਨ ਨੂੰ ਸੇਵਾ ਕਰਨ ਲਈ ਸਾਡੇ ਜਿਹੜੇ 1000 ਤੋਂ ਉੱਪਰ ਸੇਵਾਦਾਰ 24 ਘੰਟੇ ਸੇਵਾ 'ਚ ਰਹਿਣਗੇ, ਉਹ ਤੋਂ ਕੀ ਸਮਝ ਆਉਂਦਾ ਵੀ ਮਾਂ ਖੁਦ ਵਿਰਾਜ ਹੈ। ਮਾਂ ਵਿਰਾਜ ਹੋਣ ਦਾ ਸਬੂਤ ਕੋਈ ਮੰਗਦੇ ਨੇ, ਇਸ ਤੋਂ ਵੱਡਾ ਸਬੂਤ ਕੀ ਹੋਏਗਾ ਜਿਹੜਾ 4 ਲੋਕਾਂ ਦਾ ਸਫ਼ਰ ਅੱਜ ਲੱਖਾਂ ਲੋਕਾਂ ਦੀ ਆਸਥਾ ਦਾ ਕੇਂਦਰ ਬਣ ਗਿਆ। ਜੇ ਮਾਂ ਬੈਠੀ ਆ, ਮੇਰੇ ਵਰਗੇ ਵਿਅਕਤੀ ਵਿਸ਼ੇਸ਼ ਕੋਲ ਤਾਂ ਕੁਝ ਹੈ ਨਹੀਂ। ਮੈਂ ਤਾਂ ਹਮੇਸ਼ਾ ਗੱਲ ਕਹਿੰਦਾ, ਮੈਂ ਤਾਂ ਇੱਕ ਉਹ ਅਬੋਧ ਬਾਲਕ ਹੈ ਜਿਹਨੂੰ ਕੋਈ ਬੋਧ ਹੀ ਨਹੀਂ ਹੈ ਔਰ ਮੈਂ ਮਾਂ ਦੀ ਗੋਦੀ 'ਚ ਬੈਠਾ। ਮੇਰੇ ਸੁਭਾਗੇ ਜਾਂ ਮੇਰੇ ਪ੍ਰਾਰਬਧ ਦੇ ਕਰਮ ਕੋਈ ਅੱਛੇ ਹੀ ਕਰਮ ਨੇ ਵੀ ਮੈਂ ਮਾਂ ਦੀ ਸ਼ਰਨ ਦੇ ਵਿੱਚ ਬੈਠਾ ਹਾਂ, ਮਾਂ ਨੇ ਆਪਣੀ ਗੋਦ 'ਚ ਬਿਠਾਇਆ ਹੋਇਆ, ਇਹੀ ਸਭ ਤੋਂ ਵੱਡਾ ਤੇ।
ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਨਤਮਸਤਕ ਹੁੰਦੇ ਆ, ਲੋਕਾਂ ਦੀ ਸ਼ਰਧਾ ਵੀ ਜੁੜੀ ਹੋਈ ਆ, ਪਰ ਕੁਝ ਤਰਕਸ਼ੀਲ ਸੁਸਾਇਟੀਆਂ ਦੇ ਵੱਡੇ ਸਵਾਲ ਵੀ ਆ। ਹਵਨ ਯੱਗ ਨੂੰ ਲੈ ਕੇ ਵੀ ਸਵਾਲ ਨੇ ਤੇ ਮਾਂ ਦੀ ਮੌਜੂਦਗੀ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਸਵਾਲ ਨੇ।
ਦੇਖੋ ਹਰੇਕ ਦੀ ਆਪਣੀ ਆਪਣੀ ਸੋਚਣ ਸ਼ਕਤੀ ਹੈ, ਕਿਸੇ ਨੂੰ ਗਲਾਸ ਅੱਧਾ ਭਰਿਆ ਨਜ਼ਰ ਆਉਂਦਾ, ਕਿਸੇ ਨੂੰ ਖਾਲੀ ਨਜ਼ਰ ਆਉਂਦਾ। ਜਿਹੜੇ ਤਰਕਸ਼ੀਲ ਸੁਸਾਇਟੀ ਵਾਲੇ ਆ, ਮੈਂ ਉਹਨਾਂ ਨੂੰ ਤਾਂ ਨਹੀਂ ਕੁਛ ਕਹਿੰਦਾ, ਮੈਨੂੰ ਉਹਨਾਂ ਦੀ ਗੱਲਾਂ ਨਹੀਂ ਸਮਝ ਆਉਂਦੀਆਂ। ਦੇਖੋ ਸਾਨੂੰ ਕਿਸੇ ਤੋਂ ਪ੍ਰਮਾਣ ਦੇਣ ਜਾਂ ਲੈਣ ਦੀ ਤਾਂ ਜ਼ਰੂਰਤ ਪਵੇ ਵੀ ਅਸੀਂ ਉਹਨਾਂ ਲੋਕਾਂ ਤੋਂ ਕੁਛ ਲੈਣਾ ਦੇਣਾ ਹੋਵੇ। ਉਹਨਾਂ ਦਾ ਆਪਣਾ ਤਰਕ ਹੈ, ਸਾਡੀ ਆਪਣੀ ਆਸਥਾ ਹੈ। ਤਰਕ ਤੇ ਆਸਥਾ ਕਦੀ ਇਕੱਠੀ ਨਹੀਂ ਹੁੰਦੀ।
ਜਿਵੇਂ ਤਰਕਸ਼ੀਲ ਸੁਸਾਇਟੀ ਵਾਲੇ ਬਹੁਤ ਜ਼ਿਆਦਾ ਕਹਿੰਦੇ ਵੀ ਹਵਨ ਕਰਨ ਨਾਲ ਲੱਕੜ ਬਾਲਣ ਦਾ ਹੁੰਦਾ ਹੈ, ਉਹਨਾਂ ਲਈ ਲੱਕੜਾਂ ਸਾਡੇ ਲਈ ਸੁਵਿਧਾ ਹੈ। ਸੋਚ ਦਾ, ਵਿਚਾਰਾਂ ਦਾ ਫਰਕ ਹੈ। ਦੇਖੋ, ਐਡੀ ਵੱਡੀ ਦੁਨੀਆ ਹੈ, ਸਕੇ ਪੰਜ ਭਾਈ ਜੰਮੇ ਹੋਣ, ਉਹਨਾਂ ਦੇ ਇੱਕ ਮੱਤ ਨਹੀਂ ਹੁੰਦੀ, ਔਰ ਕਰੋੜਾਂ ਲੋਕਾਂ ਦੀ ਦੁਨੀਆ 'ਚ ਹਰੇਕ ਦਾ ਆਪਣਾ ਆਪਣਾ ਮੱਤ ਹੈ। ਉਹ ਆਪਣੇ ਮੱਤ ਨਾਲ ਘਰੇ ਰਾਜੀ ਰਹਿਣ, ਅਸੀਂ ਆਪਣੇ ਮੱਤ ਨਾਲ ਆਪਣਾ ਕੰਮ ਕਰਦੇ ਪਏ ਹਾਂ। ਨਾ ਅਸੀਂ ਉਹਨਾਂ ਦੇ ਕੰਮ 'ਚ ਕੁਝ ਜਾ ਕੇ ਦਖਲਅੰਦਾਜ਼ੀ ਕਰਦੇ, ਨਾ ਹੀ ਅਸੀਂ ਇਹ ਅਧਿਕਾਰ ਦਿੰਦੇ ਹਾਂ ਕੋਈ ਸਾਡੇ ਕੰਮ 'ਚ ਆ ਕੇ ਸਾਡਾ ਦਖਲਅੰਦਾਜ਼ੀ ਕਰੇ।
ਤਾਂ ਅੱਜ ਤੋਂ ਸ਼ੁਰੂਆਤ ਹੋ ਰਹੀ ਹੈ, ਲੋਕਾਂ ਨੂੰ ਕੀ ਅਪੀਲ ਹੈ?
ਆਓ ਮਿਲ ਕੇ ਆਪਸੀ ਭਾਈਚਾਰਕ ਸਾਂਝ ਲਈ ਆਹੂਤੀ ਪਾਈਏ। ਆਓ ਆਪਾਂ ਸਾਰੇ ਮਿਲ ਕੇ ਆਪਣੇ ਦੇਸ਼, ਆਪਣੇ ਪੰਜਾਬ ਦੀ ਉੱਨਤੀ ਲਈ ਆਹੂਤੀ ਪਾਈਏ। ਇੱਕ ਐਸਾ ਸੰਦੇਸ਼ ਦਈਏ ਵੀ ਅਸੀਂ ਹਿੰਦੂ ਸਿੱਖ ਇੱਕ ਹਾਂ। ਇਹ ਮਾਂ ਬਗਲਾਮੁਖੀ ਧਾਮ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ ਵੀ ਹੈ। ਆਓ ਮਾਂ ਬਗਲਾਮੁਖੀ ਧਾਮ ਦੇ ਪ੍ਰਾਂਗਣ ਦੇ ਵਿੱਚ ਪੱਖੋ ਰੋਡ ਤੇ ਜੋ ਸਥਾਪਿਤ ਹੈ, ਆ ਕੇ ਆਹੂਤੀ ਪਾਓ। 21 ਤਰੀਕ ਤੱਕ ਇਹ ਯੱਗ ਚੱਲਣਾ ਹੈ, ਦਿਨ ਰਾਤ ਇੱਥੇ ਆ ਕੇ ਆਹੂਤੀਆਂ ਪੈ ਸਕਦੀਆਂ। ਤੁਹਾਨੂੰ ਵੀ ਸਾਰਿਆਂ ਨੂੰ ਖੁੱਲ੍ਹਾ ਸੱਦਾ, ਆਓ ਮਿਲ ਕੇ ਆਪਾਂ ਦੇਸ਼ ਦੇ ਹੱਕ ਲਈ ਔਰ ਆਪਸੀ ਭਾਈਚਾਰਕ ਲਈ ਆਪਾਂ ਆਹੂਤੀ ਪਾਈਏ।